ਉਹ ਫਿਰ ਇਹ ਆ ਵੀਰੇ, ਮਤਲਬ ਜਿਹੜੇ ਮੈਂ ਸਮਾਂ ਬਦਲਿਆ ਨਾ,
ਗੱਲ ਆ ਵੀਰੇ।
ਹਾਂਜੀ ਵੀਰੇ।
ਜਿਵੇਂ ਦੌਰ ਬਦਲ ਗਿਆ, ਦੌਰ ਬਦਲਦੇ ਨਾਲ ਚੀਜ਼ਾਂ ਹੀ ਬਦਲ ਗਈਆਂ। ਪਹਿਲਾਂ ਆਪਾਂ ਮਤਲਬ ਗੱਡੇ ਹੁੰਦੇ ਸੀਗੇ, ਸਾਈਕਲ ਹੁੰਦੇ ਸੀਗੇ, ਪਹਿਲਾਂ ਰਾਹ ਵੀ ਕੱਚੇ ਹੁੰਦੇ ਸੀਗੇ, ਜਾਣ ਵਾਲੇ ਪਏ ਹੁੰਦੇ ਸੀਗੇ, ਲੋਕ ਬਲਦ ਵੀ ਆਉਂਦੇ।
ਜੀ ਹਾਂਜੀ।
ਜਿਉਂ ਹੀ ਮਤਲਬ ਤੇਜ਼ ਰਫ਼ਤਾਰ ਫੜੀ ਜ਼ਿੰਦਗੀ ਲੋਕਾਂ ਦੇ, ਉਹਦੇ ਵਿੱਚ ਕੀ ਹੋ ਗਿਆ, ਉਹਦੇ ਵਿੱਚ ਅਸੀਂ ਜਿਵੇਂ ਗੱਡੀਆਂ 'ਚ ਆ ਗਏ, ਹੁਣ ਇੰਨੀ ਸਪੀਡ ਹੋ ਗਈ, ਆਪਾਂ ਰੋਡਾਂ 'ਤੇ ਵੀ ਦੇਖਦੇ ਹਾਂ।
ਹਾਂਜੀ ਵੀਰੇ। ਹਾਂਜੀ ਹਾਂਜੀ।
ਇਸ ਤਰ੍ਹਾਂ ਕਦੇ ਜਿਹੜੀ ਇਹ ਚੀਜ਼ ਆ, ਇਹ ਚੀਜ਼ ਇਹ ਆ ਵੀ ਜੇ ਤੁਹਾਡੇ ਕੋਲੇ ਸਮਾਂ ਹੈਗਾ, ਤੁਹਾਡੇ ਕੋਲੇ ਮਤਲਬ ਤੁਸੀਂ ਆਪਣੀ ਸਿਹਤ ਇੱਕ ਤਾਂ ਰੱਖਣੀ ਆ ਪਹਿਲਾਂ ਤਾਂ।
ਹਾਂਜੀ
ਜੇ ਸਿਹਤ ਦਾ ਖਜ਼ਾਨਾ ਵੱਡਾ ਗਾ, ਪਹਿਲਾ ਸੁੱਖ ਜਿਹੜਾ ਉਹ ਸਿਹਤ ਦਾ ਗਾ।
ਹਾਂਜੀ ਹਾਂਜੀ ਵੀਰੇ। ਹਾਂਜੀ
ਜੇ ਤੁਸੀਂ ਸਿਹਤ ਰੱਖਣੀ ਆ, ਉਦੋਂ ਬਾਅਦ ਤੁਹਾਡੀ ਅੱਗੇ ਜਾ ਕੇ ਜਿਹੜੀ ਮਿਹਨਤ ਆ ਗਈ ਕਰਦੇ ਹੋ ਤੇ ਸਫਲਤਾ ਤੁਹਾਡੀ ਬਾਹਲੀ ਦੂਰ ਨਹੀਂ ਹੈਗੀ, ਖਾਸ ਕਰ ਘੋੜਿਆਂ ਦੇ ਕੰਮ 'ਚ, ਕਿ ਤੁਹਾਨੂੰ ਇਹਦੇ ਵਿੱਚ ਗੁਣ ਨੇ ਸਾਰੇ।
ਹਾਂਜੀ ਵੀਰੇ। ਸਹੀ ਗੱਲ ਹੈ ਵੀਰੇ।
ਹੁਣ ਸਾਡੀ ਮਿੱਤਰਤਾ ਆ ਗਈ ਜਿਹੜੀ ਆ, ਉਹ ਗੁਣਾਂ ਕਰਕੇ ਆ,
ਠੀਕ ਹੈ, ਠੀਕ ਹੈ, ਹਾਂਜੀ। ਹਾਂਜੀ ਵੀਰੇ।
ਸਹੀ ਗੱਲ ਹੈ ਜੀ।
ਕਿਉਂਕਿ ਜਿਹੜੇ ਵੀਰ ਕੋਲੇ ਗੁਣ ਨੇ, ਅਸੀਂ ਦੋਵੇਂ ਮੈਥਡ ਦੇ ਨਾਲ ਜਿਹੜੇ ਘੋੜੇ ਕੱਢਦੇ ਹਾਂ, ਟ੍ਰੇਨ ਕਰਦੇ ਹਾਂ ਉਹਨਾਂ ਨੂੰ, ਹੈ ਨਾ, ਅਤੇ ਟਰੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ।
ਹਾਂਜੀ।
ਉਹ ਇਹ ਹੈ ਕਿ ਵੀ ਗੁਣ ਦੀ ਸਾਂਝ ਵੱਡੀ ਆ। ਜੇ ਆਪਾਂ ਗੁਣਾਂ ਦੀ ਸਾਂਝ ਕਰਾਂਗੇ ਤਾਂ ਸਫਲਤਾ ਆ ਗਈ। ਹੁਣ ਅਸੀਂ ਟੀਮ ਵਰਕ ਕਰਦੇ ਆਂਗੇ, ਠੀਕ ਹੈ ਨਾ।
ਠੀਕ ਹੈ ਭਾਜੀ। ਹਾਂਜੀ, ਜ਼ਰੂਰੀ ਹੈ ਭਾਜੀ ਟੀਮ ਵਰਕ ਵੀ।
ਤੋ ਇਸ ਕਰਕੇ ਵੀ ਜਿਹੜੀ ਗੁਣਾਂ ਦੀ ਸਾਂਝ ਪਾਓ ਆਪਾਂ, ਤਾਂ ਤੁਸੀਂ ਨਸ਼ਾ ਜਿਹੜਾ ਹੈਗਾ, ਜਾਂ ਜੇ ਆਪਾਂ ਗੱਲ ਕਰ ਰਹੇ ਵੀ ਨਸ਼ਾ ਆਇਆ ਹੋ ਗਿਆ, ਨਸ਼ਾ ਛੱਡਣਾ ਕੋਈ ਔਖਾ ਨਹੀਂ।
ਹਾਂਜੀ।
ਜੇ ਤੁਸੀਂ ਇਹ ਨਸ਼ਾ ਲਾ ਲਓ, ਤੁਹਾਡਾ ਜਦੋਂ ਇਹਨੇ ਇਹਦੇ ਕੋਲੇ ਰਹੋਗੇ, ਤੁਹਾਨੂੰ ਇਹ ਨਸ਼ਾ ਆਪੇ ਆਟੋਮੈਟਿਕ ਛਡਾ ਦੂ।
ਇਹ ਨਸ਼ਾ ਬਹੁਤ ਬਹੁਤ ਬੈਸਟ ਆ।
ਜਿਹੜੇ ਘੋੜੇ ਹੁੰਦੇ ਨੇ, ਘੋੜੇ ਕੁਦਰਤੀ ਵੈਦ ਹੁੰਦੇ ਨੇ।
ਠੀਕ ਆ, ਹਾਂਜੀ ਭਾਜੀ।
ਅੱਜ ਦੇ ਸਮੇਂ 'ਚ ਕਿਹੜਾ ਬੰਦਾ ਭਗਤੀ ਕਰਦਾ? ਕਹਿੰਦਾ ਮੈਂ ਇੰਨੀ ਭਗਤੀ ਕਰਦਾ, ਭੋਰਿਆਂ 'ਚ ਬਹਿ ਕੇ ਭਗਤੀ ਕਰਦੇ ਬਾਬੇ। ਪਰ ਜਿੰਨੀ ਇਹ ਭਗਤੀ ਕਰਦੇ ਨੇ, ਤਿੰਨ ਪੈਰਾਂ 'ਤੇ ਖਲੋ ਕੇ ਸਾਰੀ ਰਾਤ
ਉਹ
ਹਾਂ।
ਖੜ੍ਹਨਾ ਚੌਵੀ ਘੰਟੇ, ਤੁਹਾਡੇ ਤੁਸੀਂ ਦਾਣਾ ਪੱਕਾ ਪਾਉਂਦੇ ਹੋ, ਉਹ ਤੁਹਾਡੀ ਸੁੱਖ ਮੰਗਦੇ ਆ।
ਸਹੀ ਗੱਲ ਆ।
ਇਸ ਕਰਕੇ ਮਹਾਰਾਜ ਨੇ ਜਿਹੜੀ ਸਾਇੰਸ ਵੀ ਕਹਿੰਦੀ ਹੈਗੀ, ਜਿਹੜਾ ਇਹਨਾਂ ਦੀ ਮੈਗਨੈਟਿਕ ਹੁੰਦੀ ਆ ਘੋੜਿਆਂ ਦੀ ਨਾ, ਫੀਲਡ ਹੁੰਦੀ ਆ, ਉਹ ਬਹੁਤ ਸਟਰੋਂਗ ਹੁੰਦੀ ਆ, ਬਹੁਤ ਜ਼ਿਆਦਾ ਸਟਰੋਂਗ ਹੁੰਦੀ ਹੈਗੀ।
ਹਾਂਜੀ ਹਾਂਜੀ ਭਾਜੀ। ਠੀਕ ਆ।
ਅਤੇ ਇਹ ਸੈਂਸਟਿਵ ਹੁੰਦੇ ਆ ਜਾਨਵਰ ਬਹੁਤ ਜ਼ਿਆਦਾ, ਮਤਲਬ ਛੋਟੀ ਤੋਂ ਮਹੀਨ ਬਰੀਕ ਨੂੰ ਵੀ ਪਛਾਣ ਲੈਂਦੇ ਆ।
ਹਾਂਜੀ।
ਇਸ ਕਰਕੇ ਘੋੜਿਆਂ ਦਾ ਜਿਹੜਾ ਸ਼ੌਂਕ ਆ, ਇਹ ਬੰਦੇ ਨੂੰ ਬਹੁਤ ਕੰਮਾਂ ਤੋਂ ਬਚਾ ਸਕਦਾ, ਅਗਰ ਬੰਦਾ ਕੋਈ ਕਰਨਾ ਚਾਹਵੇ।
ਸਹੀ ਗੱਲ ਆ।
ਗਰੰਟੀ ਲੈਂਦੇ ਹਾਂ ਕਿ ਉਹ ਬੰਦਾ ਸਾਰੇ ਨਸ਼ਿਆਂ ਤੋਂ ਵੀ ਛੱਡ ਸਕਦਾ ਜੇ ਉਹ ਬੰਦਾ ਇਹ ਨਸ਼ਾ ਲਾ ਲਵੇ। ਆਪਦੇ ਬੱਚਿਆਂ ਨੂੰ ਨਸ਼ਾ ਲਾਓ ਵਧੀਆ।
ਸਹੀ ਗੱਲ ਹੈ।
ਹਾਂਜੀ
ਹਾਂ, ਕੈਨੇਡਾ ਅਮਰੀਕਾ ਵੀ ਆਪਾਂ ਲੋਕ ਜਾ ਰਹੇ ਨੇ, ਮਤਲਬ ਜਾਈ ਜਾ ਰਹੇ ਆ, ਆਪਾਂ ਇਹ ਨਹੀਂ ਕਹਿੰਦੇ ਨਹੀਂ ਜਾਣਾ ਚਾਹੀਦਾ,
ਹਾਂਜੀ
ਜੌਬ ਕਰਦੇ ਉਧਰ ਵੀ।
ਪਰ ਉੱਥੇ ਜਾ ਕੇ ਤੁਸੀਂ ਜੋਬ ਕਰਦੇ ਹੋ, ਪਰ ਇਹ ਇਹ ਜਿਹੜੀ ਚੀਜ਼ ਆ ਤੁਹਾਡਾ, ਇੱਕ ਤਾਂ ਇਹ ਇੱਥੇ ਰਹਿ ਕੇ ਤੁਹਾਡੇ ਬੱਚਿਆਂ ਨੂੰ ਬਚਾ ਸਕਦੀ ਆ।
ਹਾਂਜੀ।
ਇਹਦੇ ਪ੍ਰੋਫੈ ਇਹਦੇ ਵਿੱਚ ਵੀ ਬਹੁਤ ਪ੍ਰੋਫੈਸ਼ਨ ਆ ਵੀਰੇ।
ਠੀਕ ਹੈ ਜੀ।
ਸਹੀ ਗੱਲ ਆ।
ਇਹਦੇ ਵਿੱਚ ਟ੍ਰੇਨਿੰਗ ਦੇ ਕੋਰਸ ਹੁੰਦੇ ਆ ਆਸਟ੍ਰੇਲੀਆ 'ਚ ਵਗੈਰਾ, ਹਾਰਸ ਰਾਈਡਿੰਗ ਦੇ ਆਪਣੇ ਚੰਡੀਗੜ੍ਹ ਹੁੰਦੇ ਨੇ, ਅਤੇ ਘੋੜਿਆਂ ਨੂੰ ਟ੍ਰੇਨ ਕਰਨ ਦੇ ਹਾਰਸ ਰਾਈਡਰ ਦੇ ਅੱਡ ਨੇ, ਘੋੜੇ ਨੂੰ ਸਮਝਣਾ, ਉਹਦੇ ਪੈਰਾਂ ਦੇ ਫੈਰੀਅਰ ਦੇ ਕੋਰਸ ਨੇ, ਉਹਦੀ ਕੈਰੋਪ੍ਰੈਕਟ ਜਿਹੜੇ ਆਪਾਂ ਲੋਕਾਂ ਦੇ ਅੰਗ ਪੈਰ ਕਰਦੇ ਆ ਨਾ, ਇਹਦੀਆਂ ਵੀ ਪ੍ਰੈਕਟਿਸ ਹੈਗੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੋ ਇਹ ਡੀਪ ਨੌਲੇਜ ਬਹੁਤ ਆ, ਜੇ ਬੰਦਾ ਇਹਨੂੰ ਵੀ ਆਪਣਾ ਇੱਕ ਕਿੱਤਾ ਬਣਾ ਲਏ ਵੀ ਆਪਦਾ ਪ੍ਰੋਫੈਸ਼ਨ ਬਣਾ ਲਵੇ।
ਭਾਈ ਜਿਹੜਾ ਇਹਨਾਂ ਦਾ ਫਿਰ ਖਾਣਾ, ਮਤਲਬ ਜੋ ਵੀ ਖਾਂਦੇ ਪੀਂਦੇ ਆ, ਉਹ ਤੁਸੀਂ ਉਹਨਾਂ ਬਾਰੇ ਕੋਈ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਖਾਣਾ ਦੇਖੋ, ਜੇ ਜੇ ਪੱਠਾ ਤੱਤਾ ਤਾਂ ਬਹੁਤ ਜ਼ਰੂਰੀ, ਜਿਵੇਂ ਆਪਣੇ ਪੱਠੇ ਹੁੰਦੇ ਨੇ, ਖੱਬਲ, ਖੱਬਲ ਮੇਨ ਹੈਗਾ।
ਹਾਂਜੀ। ਖੱਬਲ।
ਜਦੋਂ ਪੱਠਾ ਜਿਹੜਾ ਹੈਗਾ, ਬਾਜਰਾ ਹੋ ਗਿਆ ਸਮੇਂ ਦਾ, ਚਰੀ ਹੋ ਗਈ,
ਹਾਂ,
ਹਾਂਜੀ
ਬਰਸੀਮ ਹੋ ਗਿਆ, ਉਹਨੂੰ ਤੂੜੀ ਨਾਲ। ਉਦੋਂ ਬਾਅਦ ਜਿਹੜੀ ਖੁਰਾਕ ਨੇ, ਛੋਲੇ ਹੋ ਗਏ, ਸੋਇਆਬੀਨ ਹੋ ਗਿਆ, ਚੋਕਰ ਹੋ ਗਿਆ, ਜਮੀ ਹੋ ਗਈ, ਠੀਕ ਹੈ ਨਾ, ਉਹ ਲੋੜ ਅਨੁਸਾਰ ਆਪਾਂ ਖੁਰਾਕ ਦੇ ਸਕਦੇ ਹਾਂ।
ਸੋਇਆਬੀਨ। ਹਾਂ
ਹੁਣ ਤਾਂ ਜਾਣੀ ਮਾਰਕੀਟ 'ਚ ਫੀਡਾਂ ਹੀ ਬਹੁਤ ਆ ਗਈਆਂ, ਪਰ ਜਿਹੜੀ ਨੈਚੁਰਲ ਖੁਰਾਕ ਨਾਲ ਆਪਾਂ ਹੌਲੀ ਹੌਲੀ ਤਿਆਰ ਕਰਨਾ, ਕਿਉਂਕਿ ਜਿਵੇਂ ਸੇਮ ਕੰਮ ਆ।
ਹਾਂ, ਉਹਨੇ ਬੱਚੇ ਨੂੰ ਰਿਜ਼ਲਟ ਦੇਣਾ।
ਹਾਂਜੀ, ਜਿਵੇਂ ਹਾਂ ਹਾਂ
ਜਿਵੇਂ ਦਾਣਾ ਪਾ ਕੇ ਆਪਾਂ ਪਹਿਲਾਂ, ਜਿਵੇਂ ਆਪਾਂ ਸਵੇਰ ਨਿਰਣੇ ਕਾਲਜੇ ਦਾਣਾ ਪਾਤਾ, ਰੈਡਿੰਗ ਕਰਕੇ ਦਾਣਾ ਪਾਤਾ, ਵੀ
ਹਾਂਜੀ
ਹੂੰ, ਹੂੰ,
ਤਿੰਨ ਘੰਟੇ ਆਪਾਂ ਕੁਛ ਨਹੀਂ ਪਾਉਣਾ, ਵੀ ਜਾਨਵਰ ਦੇ ਖੁਰਾਕ ਲੱਗੇ, ਵੀ ਅੰਦਰ ਡਾਈਟ ਲੱਗੇ
ਹਾਂਜੀ ਭਾਜੀ ਹਾਂਜੀ।
ਹਾਂ, ਜਿਵੇਂ ਇਹਨਾਂ ਨੂੰ ਦੁੱਧ ਨਹੀਂ ਦੇ ਸਕਦੇ ਆਪਾਂ, ਦੁੱਧ ਜੇ
ਡਾਈਟ।
ਠੀਕ ਆ ਜੀ, ਸਹੀ ਗੱਲ ਆ ਠੀਕ।
ਵਿੱਚ ਦੁੱਧ ਬੰਦੇ ਦੁੱਧ ਦੇ ਵਿੱਚ ਕੀ ਲੈਕਟੋਸ ਦੀ ਪ੍ਰੋਬਲਮ ਆਉਂਦੀ ਹੈ ਇਹਨਾਂ ਨੂੰ, ਜਿਹੜੇ ਮਤਲਬ ਚਲੋ ਹਰੇਕ ਬੰਦੇ ਦੀ ਆਪਣੀ ਸਮਝ, ਬਹੁਤ ਬੰਦੇ ਚੰਗੇ ਚਲੋ ਦੁੱਧ ਪੀ ਦੇ ਦਿੰਦੇ ਵੀ ਨੇ, ਪਰ ਜਿਵੇਂ ਸ਼ਹਿਰ ਦੇ ਬੱਚਿਆਂ ਨੂੰ ਤੁਸੀਂ ਆਪਣਾ ਘਰ ਦਾ ਦੁੱਧ ਦੇ ਦਿਓ ਮੱਝਾਂ ਦਾ, ਉਹਨਾਂ ਦੇ ਪਚਦਾ ਨਹੀਂ।
ਹਾਂਜੀ।
ਐਵੇਂ ਹੀ ਆ ਇਹਨਾਂ ਨੂੰ।
ਨਹੀਂ ਪਚਦਾ ਜੀ।
ਉਹ ਆ ਇੱਕ ਇਹਨਾਂ ਨੂੰ ਗਲੂਕੋਜ਼ ਜਿਹੜੇ ਕਣਕ ਮਾੜੀ ਆ, ਤੋ ਜਿਹੜੀ ਇਹਨਾਂ ਨੂੰ ਚੀਜ਼ ਆ ਜਿਵੇਂ ਕਲਸੀ ਹੋ ਗਈ, ਮੇਥੇ ਹੋ ਗਏ, ਜਿਹੜੀ ਕਰਡ ਵੀ ਖੁਰਾਕ ਆ ਉਹ ਚੰਗੀ ਆ ਨਾ, ਉਹ ਐਨਰਜੀ ਰੱਖ।
ਹਾਂਜੀ। ਹੂੰ
ਦੁੱਧ ਵੀ ਜਿਵੇਂ ਆਪਾਂ ਦਿੰਨੇ ਆ, ਮਤਲਬ ਸਹਿੰਦਾ ਦੋ, ਜਿਹੜੇ ਹਿਸਾਬ ਨਾਲ ਪਚੇ ਜਾਨਵਰ ਦੇ ਬਾਲ ਕੇ ਥੋੜ੍ਹਾ ਜਿਹਾ, ਉਹ ਹਿਸਾਬ ਨਾਲ ਡਾਈਟ ਦੇਵੇ, ਫੇਰ ਵਧੀਆ ਬਚਦਾ
ਹਾਂ ਹਾਂ, ਡਾਈਟ ਦੇਵੇ, ਹਾਂ, ਮਤਲਬ ਲੋੜ ਅਨੁਸਾਰ ਆ, ਬ- ਇੱਕ ਸਮੇਂ ਤੋਂ ਬਾਅਦ ਦੁੱਧ ਨਹੀਂ ਦੇਣਾ, ਲੋੜ ਅਨੁਸਾਰ ਆ। ਜੇ ਮਾਂ ਦਾ ਦੁੱਧ, ਜਿਵੇਂ ਬੱਚਾ ਹੈਗਾ ਘੋੜੀ ਦਾ ਦੁੱਧ ਪੀਂਦਾ ਹੈਗਾ ਵੱਧ, ਕਿਉਂਕਿ ਅੱਜ ਦੇ ਸਮੇਂ 'ਚ ਕੋਈ ਲੋਕ ਬਰੀਡਰ ਆ ਜਿਹੜੇ ਬੱਚੇ ਨੂੰ ਦੋ ਤਿੰਨ ਮਹੀਨੇ ਬਾਅਦ ਅੱਡ ਕਰ ਦਿੰਦੇ, ਜਿਹੜੇ ਬੱਚੇ ਨੇ ਕਹਿੰਦੇ ਬਣਾਉਣਾ ਹੈਗਾ ਉਹਨੂੰ ਛੇ ਸੱਤ ਮਹੀਨੇ ਜਿਹੜਾ ਦੁੱਧ ਚੁੰਘਦਾ ਹੈਗਾ ਬੱਚਾ, ਚਾਰ ਤੋਂ ਪੰਜ ਮਹੀਨੇ, ਫਿਰ ਉਹ ਬੱ- ਬਛੇਰਾ ਵਧੀਆ ਬਣਦਾ, ਘੋੜਾ ਹੀ ਵਧੀਆ ਬਣਦਾ ਹੈਗਾ।
ਹੂੰ ਹਾਂਜੀ ਭਾਜੀ। ਠੀਕ ਆ ਭਾਜੀ। ਜਿਵੇਂ ਕਿ ਹੁਣ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਕੰਨੀ ਨੂੰ ਜਾ ਰਹੀ ਹੈ, ਉਹਨਾਂ ਬਾਰੇ ਕੋਈ ਥੋੜ੍ਹਾ ਜਿਹਾ ਮੈਸੇਜ।
ਨਸ਼ਿਆਂ ਨੂੰ ਇਹ ਹੈਗਾ ਵੀ ਆਪਾਂ ਆਪਾਂ ਨੂੰ ਪੁਰਾਣੇ ਮਤਲਬ ਚੀਜ਼ ਨੂੰ ਮੁੜਨਾ ਪੈਣਾ। ਹੁਣ ਜਿਵੇਂ ਬਾਈ ਚਾਂਸ ਸਾਡਾ ਕੰਮ, ਚਲੋ ਸਾਡਾ ਮਤਲਬ ਦੋਵਾਂ ਦਾ ਰਾਈਡਿੰਗ ਆ, ਨਾਲੇ ਨਾਲ ਮੇਰਾ ਯੋਗ ਦਾ ਕੰਮ ਆ, ਯੋਗਾ ਦਾ।
ਹਾਂਜੀ।
ਮੈਂ ਬਾਹਰ ਗੋਰਿਆਂ ਨਾਲ ਮੇਰਾ ਕਨੈਕਸ਼ਨ ਆ, ਗੋਰਿਆਂ ਨੂੰ ਮਤਲਬ ਟ੍ਰੇਨਿੰਗ ਜਾਂ ਯੋਗ ਦੇ ਵਿੱਚ ਆ।
ਠੀਕ ਆ ਭਾਜੀ।
ਉਹਦੇ ਵਿੱਚ ਇਹ ਆ ਵੀ ਸਾਨੂੰ ਸਮਝਣਾ ਪੈਣਾ ਹੈਗਾ ਵੀ ਜਿਹੜੀ ਕੁਦਰਤ ਨੇ ਸਾਨੂੰ ਮਤਲਬ ਸਾਨੂੰ ਕਿਉਂ ਜਾ ਰਿਹਾ ਸੀ ਉਹਦੇ ਵੱਲ। ਉਹਦੇ ਦੋ ਕਾਰਨ ਨੇ, ਇੱਕ ਤਾਂ ਜੋਬ ਦਾ ਕਾਰਨ ਹੈਗਾ ਵੀ ਜੋਬ ਕਰਕੇ ਬੰਦੇ ਉਹ ਚੀਜ਼ ਨੂੰ ਲੱਗਦੇ ਆ, ਕਿਉਂਕਿ ਸਾਨੂੰ ਆਪਣੇ ਮਨ ਨੂੰ ਸਮਝਣਾ ਪੈਣਾ, ਮਾਈਂਡ ਆ ਜਿਹੜਾ, ਕਿਉਂਕਿ ਮਨ ਜੇ ਕੋਈ ਆਪਾਂ ਨਸ਼ਾ ਲੈਂਦੇ ਆ, ਉਹਨੂੰ ਬੰਦੇ ਨੂੰ ਜੋ ਸ਼ਰਾਬ ਪੀਂਦੇ ਆ ਬੰਦੇ, ਸ਼ਰਾਬ ਪੀ ਕੇ ਸ਼ਾਮ ਨੂੰ ਕਹਿੰਦਾ ਵੀ ਯਾਰ ਸ਼ਾਮ ਨੂੰ ਪੀਣੀ ਆ, ਤਲਬ ਲੱਗਦੀ ਆ, ਕਿਉਂ ਲੱਗਦੀ ਆ?
ਹਾਂਜੀ ਹਾਂਜੀ ਭਾਜੀ। ਹੂੰ
ਵੀ ਉਹਨੂੰ ਗੱਲ ਫੁਰੂਗੀ, ਮਜ਼ਾ ਆਊਗਾ। ਸੋ ਇਸ ਤਰ੍ਹਾਂ ਉਹ ਲੱਗਦੇ ਲੱਗਦੇ ਹੋਰ ਚੀਜ਼ਾਂ ਨੂੰ ਲੱਗ ਜਾਂਦੇ ਨੇ। ਜੇ ਤੁਸੀਂ ਇਹੀ ਟਾਈਮ ਆਪਣੇ ਆਪ ਨਾਲ ਸਪੈਂਡ ਕਰੋ ਅਤੇ ਮਿਹਨਤ ਕਰੋ ਸਰੀਰ ਨੂੰ, ਤੁਸੀਂ ਵੱਧ ਉਮਰ ਸਹੀ ਭੋਗ ਸਕਦੇ ਹੋ।
ਦਵਾਂਗੇ।
ਸੋਹਣੀ ਖੁਰਾਕ ਅਤੇ ਵੱਧ ਉਮਰ, ਲੰਮੀ ਉਮਰ ਦਾ ਇਹ ਖਜ਼ਾਨਾ ਹੈਗਾ। ਜੇ ਆਪਾਂ ਜਿੰਨੇ ਨਸ਼ੇ ਤੋਂ ਬਚੋਗੇ ਤੁਹਾਨੂੰ ਤੁਸੀਂ, ਨਸ਼ਾ ਤੁਹਾਡੇ ਜਿਹੜੇ ਸਿਸਟਮ ਆ, ਨਰਵਸ ਸਿਸਟਮ ਆ, ਉਹਨੂੰ ਬਹੁਤ ਕਮਜ਼ੋਰ ਕਰ ਦਿੰਦਾ। ਨਸ਼ ਮਤਲਬ ਜਿਹੜਾ ਅਮਲੀ ਹੋ ਜਾਂਦਾ ਬੰਦਾ, ਉਹ ਕੰਮ ਕਰਨ ਜੋਗਾ ਨਹੀਂ ਰਹਿੰਦਾ ਹੈਗਾ ਬੰਦਾ।
ਹੂੰ
ਉਹ ਤਾਂ ਹੀ ਤਾਂ ਕਹਿੰਦੇ ਨਾ, ਮਾਂ ਕਹਿੰਦੀ ਵੀ ਉਹ ਕਹਿੰਦੇ ਵੀ ਤੇਰਾ ਪੁੱਤ ਅਮਲੀ ਆ, ਮਾਂ ਕਹਿੰਦੀ ਨਹੀਂ ਮੇਰਾ ਪੁੱਤ ਅਮਲੀ ਨਹੀਂ। ਉਹ ਕਹਿੰਦੇ ਅਮਲੀ ਦੇ ਲੱਛਣ ਆ ਜਿਹੜੇ ਬੰਦੇ, ਉਹਦੇ ਲੱਛਣਾਂ ਤੋਂ ਪਤਾ ਲੱਗਦਾ ਵੀ ਉਹ ਪੁੱਤ ਅਮਲੀ ਆ।
ਕਿਆ ਬਾਤ।
ਹਾਂ, ਇਹ ਕਾਰਨ ਆ।
ਹੁਣ ਵੀਰੇ ਮੈਂ ਵੀ ਪੰਜ ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ ਨੇ ਇਹ ਚੀਜ਼, ਮੈਂ ਵੀ
ਹਾਂਜੀ।
ਹੂੰ, ਆਮ ਘਰ ਚੋਂ ਆ।
ਮਿਡਲ ਕਲਾਸ ਚ ਹੀ ਆ, ਮੈਂ ਕਿਹੜਾ ਕੋਈ ਹਾਂ ਆਮ ਘਰ ਚ ਹੀ ਆ ਮੈਂ ਵੀ।
ਹੂੰ ਹੂੰ ਹੂੰ
ਮੈਂ ਮਿਹਨਤ ਕੀਤੀ, ਇਹਦੀ ਸੇਵਾ ਕੀਤੀ, ਆਪਾਂ ਸੇਵਾ ਕੀਤੀ, ਜਾਨਵਰ ਹੱਥ ਫੇਰੀ ਕਰਦੇ, ਕੰਮ ਤੇ ਜਾਂਦੇ,
ਹੂੰ।
ਹੂੰ
ਫੇਰ ਹੀ ਆਪਾਂ ਇੱਥੇ ਆਏ ਆ।
ਸਿੰਥੈਟਿਕ ਨਸ਼ਾ ਜਿਹੜਾ ਹੁਣ ਵੱਧ ਗਿਆ ਸਮਾਜ ਦੇ ਵਿੱਚ, ਉਹਦੇ ਕਈ ਕਾਰਨ ਨੇ। ਉਹ ਬੰਦੇ ਦੀ ਸੁਰਤੀ ਬਿਰਤੀ ਹੈ ਜਿਹੜੀ, ਉਹ ਕਿਤੇ ਨਾ ਕਿਤੇ ਬੰਦਾ ਦੂਰ ਹੋ ਰਿਹਾ ਗਾ ਤੋਂ।
ਹਾਂਜੀ। ਹਾਂਜੀ।
ਜਿਹੜੇ ਸਾਨੂੰ ਕੁਦਰਤ ਨੇ ਨਿਯਮ ਦਿੱਤੇ ਸੀਗੇ, ਕੁਦਰਤੀ ਚੀਜ਼ਾਂ। ਹੁਣ ਦੇਖੋ ਕੱਲ੍ਹ ਬੰਦੇ ਡੈਥ ਹੋਈ ਆ ਬਰਿੰਦਰ ਘੁੰਮਣ ਦੀ, ਬੋਡੀ ਬਿਲਡਰ।
ਹਾਂਜੀ ਭਾਜੀ, ਹਾਂਜੀ।
ਉਹ ਵੀਰ ਕਹਿੰਦਾ ਵੀ ਮੈਂ ਨੈਚੁਰਲ ਚੀਜ਼ਾਂ ਬਹੁਤੀਆਂ ਖਾਂਦਾ ਹੁੰਦਾ ਸੀਗਾ, ਪਰ ਹਾਂ ਲੋਕ ਹਾਈਡ ਕਰਦੇ ਨੇ, ਲੁਕਾਉਂਦੇ ਨੇ, ਕਿਤੇ ਨਾ ਕਿਤੇ ਉਹ ਸਟੀਰੋਇਡ ਲੈਂਦਾ ਹੋਣਾ, ਜਿਹਦੇ ਕਾਰਨ ਉਹਦੀ ਮੌਤ ਹੋ ਸਕਦਾ ਵੀ ਹੋਈ ਹੋਵੇ, ਕਿਉਂਕਿ ਆਪਾਂ ਅੱਜ ਕੱਲ੍ਹ ਲੋਕ ਲੁਕਾਉਂਦੇ ਆ ਗੱਲਾਂ।
ਹੂੰ।
ਸਟੀਰੋਇਡ ਕਿਸੇ ਦਾ ਸਗਾ ਨਹੀਂ ਹੋਇਆ ਵੀਰੇ, ਕਿਉਂਕਿ ਜੀਵਨ ਮਹਾਰਾਜ ਨੇ ਤੁਹਾਨੂੰ ਜੀਵਨ ਦਿੱਤਾ ਜਿਉਣ ਲਈ। ਆਪਾਂ ਆਏ ਆ ਇੱਥੇ, ਕਹਿੰਦੇ ਚਲੇ ਤਾਂ ਸਾਰਿਆਂ ਨੇ ਜਾਣਾ, ਮਰਨਾ ਤਾਂ ਹੈਗਾ।
ਬਿਲਕੁਲ ਬਿਲਕੁਲ।
ਜੇ ਆਪਾਂ ਉਮਰ ਤੋਂ ਪਹਿਲਾਂ ਮਰਨ ਲੱਗੇ ਵੀਰੇ, ਜਿਹੜਾ ਆਪਣਾ ਸਰੀਰ ਕੁਦਰਤੀ ਆ, ਇਹ ਸਰੀਰ ਦੇ ਵਿੱਚ ਜੇ ਆਪਾਂ ਗਲਤ ਚੀਜ਼ਾਂ ਪਾਵਾਂਗੇ, ਆਪਾਂ ਮਨ ਕਰਕੇ ਮੈਂਟਲੀ ਪ੍ਰੋਬਲਮ ਆਉਣਗੀਆਂ, ਸਰੀਰ ਕਰਕੇ ਪ੍ਰੋਬਲਮ ਆਉਣਗੀਆਂ ਆਪਾਂ ਨੂੰ, ਇਹ ਆਉਣੀਆਂ ਆਉਣੀਆਂ ਨੇ।
ਹਾਂ।
ਤੁਹਾਡੀ ਗਲੈਂਡਸ ਕੰਮ ਨਹੀਂ ਕਰਨੇ, ਤੁਹਾਡਾ ਲੀਵਰ ਖਰਾਬ ਪੀਊਗਾ, ਖਰਾਬ ਹੋਊਗਾ ਨਾ, ਤੁਹਾਡੀ ਬਿਰਤੀ ਸੁਰਤੀ ਖਰਾਬ ਹੋਊਗੀ, ਮਾੜਾ ਸੋਚੋਗੇ।
ਹਾਂਜੀ।
ਇਸ ਕਰਕੇ ਪਹਿਲਾਂ ਆਪਾਂ ਆਪਦਾ ਆਪਣਾ ਚੰਗਾ ਸੋਚਣਾ ਵੀ ਮੇਰੇ ਲਈ ਕੀ ਮਾੜਾ।
ਹੂੰ।
ਹੁਣ ਇੱਕ ਪਾਸੇ ਦੁੱਧ ਪਿਆ, ਇੱਕ ਪਾਸੇ ਜ਼ਹਿਰ ਪਿਆ। ਜੇ ਮੈਂ ਤੁਹਾਨੂੰ ਕਹਾਂ ਤੁਸੀਂ ਕੀ ਪੀਣਾ ਗਾ, ਤੁਸੀਂ ਕੀ ਪੀਓਗੇ?
ਜੇ ਦੁੱਧ ਪੀਵਾਂਗੇ ਆਪਾਂ ਫੇਰ ਹੀ ਬਚਾਂਗੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਸਮਝ ਗੱਲ? ਇਸ ਕਰਕੇ ਸਾਨੂੰ ਦੇਖਣਾ ਪੈਣਾ ਵੀ ਅਸੀਂ ਕੀ ਛਕ ਰਹੇ ਹਾਂ, ਜਿਹੜਾ ਸਾਡੇ ਸਰੀਰ ਤੇ ਅਸਰ ਪਾ ਰਿਹਾ ਗਲਤ, ਕੀ ਅਸੀਂ ਅੱਖਾਂ ਨਾਲ ਦੇਖ ਰਹੇ ਹਾਂ। ਹੁਣ ਜੇ ਅਸੀਂ ਪੋਰਨੋਗ੍ਰਾਫੀ ਦੇਖਦੇ ਹਾਂ, ਲੋਕ ਗਲਤ ਚੀਜ਼ਾਂ ਦੇਖਦੇ ਨੇ, ਉਹਦਾ ਸਾਡੇ ਦਿਮਾਗ ਤੇ ਅਸਰ ਪੈਣਾ।
ਹੂੰ।
ਸਮਝ ਗਏ? ਜਿਹੜੀ ਉਹਦੀ ਅੰਦਰਲੀ ਪ੍ਰਵਿਰਤੀ ਆ ਬੰਦੇ ਦੀ, ਮਾੜੀ ਹੋਊਗੀ।
ਬਿਲਕੁਲ ਸਹੀ ਗੱਲ ਆ, ਹਾਂਜੀ ਭਾਜੀ।
ਇਸ ਕਰਕੇ ਤਿੰਨ ਗੁਣ ਮਾੜੇ ਹੁੰਦੇ ਨੇ ਇਹਦੇ ਵਿੱਚ, ਤ੍ਰੈ ਗੁਣ ਜਾਣੀ ਮਾਇਆ ਹੁੰਦੀ ਆ, ਉਹਦੇ ਵਿੱਚ ਤਮੋ ਗੁਣ, ਸਤੋ ਗੁਣ, ਰਾਜਸ, ਇਹ ਤਿੰਨ ਤਰ੍ਹਾਂ ਦੇ ਦੋਸ਼ ਹੁੰਦੇ ਆ, ਬਾਤ, ਪਿੱਤ, ਕਫ।
ਹਾਂਜੀ।
ਜੇ ਬੰਦੇ ਦੀ ਕਫ ਵੱਧ ਜੇ, ਉਹਨੂੰ ਨਜ਼ਲਾ ਹੋਰ ਚੀਜ਼ਾਂ ਦੀ ਪ੍ਰੋਬਲਮ ਆ ਜਾਂਦੀ ਆ, ਪਿੱਤ ਵੱਧ ਜੇ, ਗਰਮੀ ਵੱਧ ਜਾਂਦੀ ਆ।
ਹਾਂਜੀ।
ਇਹ ਚੀਜ਼ਾਂ ਦੇ ਇਹ ਕਾਰਨ ਸਾਡੇ ਸਮਾਜ ਦੇ ਵਿੱਚ ਸਾਡੀ ਡਾਈਟ ਜਿਹੜੀ ਹੁਣ ਬਦਲ ਗਈ ਡੇ ਬਾਈ ਡੇ, ਜਿਹੜੇ ਹਾਈਬ੍ਰਿਡ ਬੀਜ ਆ ਗਏ ਜਾਂ ਗਲਤ ਚੀਜ਼ਾਂ ਅਸੀਂ ਖਾ ਰਹੇ ਹਾਂ, ਖਾਣ ਦੇ ਕਾਰਨ ਜਿਹੜੇ ਸਾਡੇ ਸਾਨੂੰ ਸਾਰਿਆਂ ਨੂੰ ਹੁਣ ਭੁਗਤਣਾ ਪੈ ਰਿਹਾ ਹੈਗਾ। ਅਸੀਂ ਪੁਰਾਣੇ ਜਿਹੜੇ ਬੀਜ ਸੀਗੇ ਉਹ ਸਾਰੇ ਛੱਡਤੇ।
ਹੂੰ।
ਪੁਰਾਣੀ ਮੱਕੀ, ਪੁਰਾਣੀ ਕਣਕ, ਬਾਜਰਾ ਰੋਟੀ ਕੌਣ ਖਾਂਦਾ ਹੁਣ?
ਬਿਲਕੁਲ ਬਿਲਕੁਲ।
ਚੁੱਲ੍ਹੇ ਦੀ ਰੋਟੀ ਕੌਣ ਖਾ ਰਿਹਾ ਹੈਗਾ? ਸਾਰੀ ਸਿਲੰਡਰ 'ਤੇ ਹੋ ਗਿਆ ਨਾ।
ਕੋਈ ਵੀ ਨਹੀਂ ਖਾ ਰਿਹਾ ਭਾਜੀ।
ਅਤੇ ਅਸੀਂ ਹੁਣ ਇੱਥੋਂ ਦਸ ਮਿੰਟ ਦੀ ਕੋਈ ਐਕਸਰਸਾਈਜ਼ ਕਰਕੇ ਖੁਸ਼ ਨਹੀਂ ਹੈਗੇ।
ਹਾਂਜੀ।
ਅਸੀਂ ਘਰਾਂ ਦੇ ਫੋਨ ਦੇ ਉੱਤੇ ਵੀਡੀਓ ਸਕਰੋਲ ਕਰੀ ਜਾ ਰਹੇ ਹਾਂ, ਦੇਖੀ ਜਾ ਰਹੇ ਹਾਂ, ਅਡਿਕਸ਼ ਅਡਿਕਟਡ ਹੋ ਰਹੇ ਹਾਂ। ਉਹਨੂੰ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਅੱਜ ਦਾ ਸਮਾਜ ਆ ਉਹ ਕੌਨਸ਼ੀਅਸਲੀ ਰਿਬੋਟਡ ਹੋ ਰਿਹਾ। ਸ਼ਬਦ ਜਾਣੀ ਦੀ ਕੌਨਸ਼ੀਅਸਲੀ ਰਿਬੋਟਡ ਮਤਲਬ ਕਿ ਉਹ ਮਤਲਬ ਕੰਪਿਊਟਰ ਬਣਦੇ ਜਾ ਰਹੇ ਆ, ਮਸ਼ੀਨ ਬਣਦੇ ਜਾ ਰਹੇ, ਦੇਖੀ ਜਾ ਰਹੇ ਅੱਖਾਂ ਨਾਲ। ਸਾਡੀ ਜਿਹੜੀ ਫਿਜ਼ੀਕਲ ਸਟਰੈਂਥ ਆ ਉਹ ਜ਼ੀਰੋ ਹੋ ਰਹੀ ਆ।
ਬਿਲਕੁਲ ਭਾਜੀ।
ਜਦੋਂ ਤੁਸੀਂ ਘੋੜ ਸਵਾਰੀ ਕਰੋਗੇ, ਘੋੜ ਸਵਾਰੀ ਤੁਹਾਡੇ ਆਹ ਚੀਜ਼ਾਂ ਮਜ਼ਬੂਤ ਹੋਣਗੀਆਂ, ਤੁਹਾਡੇ ਗਰਮੀ ਆਊ, ਸਵੈਟ ਆਊ, ਘੋੜੇ ਨਾਲ ਤੁਹਾਡਾ ਕਨੈਕਸ਼ਨ ਬਣੂਗਾ, ਨੈਚੁਰਲ ਚੀਜ਼ ਆ ਜਿਹੜੀ ਤੁਹਾਡੀ ਗਰੋ ਹੋਊਗੀ, ਸਰੀਰ ਵੀ ਗਰੋ ਹੋਊਗਾ, ਮਨ ਕਰਕੇ ਵੀ ਤਕੜੇ ਹੋਣਗੇ।
ਹਾਂਜੀ ਹਾਂਜੀ।
ਪੁਰਾਣੇ ਜਿਹੜੇ ਜੰਗੀ ਯੋਧੇ ਸੀਗੇ ਉਹ ਘੋੜਿਆਂ 'ਤੇ ਜੰਗਾਂ ਲੜੀਆਂ ਪਹਿਲਾਂ।
ਸਹੀ ਗੱਲ ਭਾਜੀ।
ਸੋ ਇਹ ਜਿਹੜਾ ਨੈਚੁਰਲ ਆ। ਸੋ ਇਸ ਕਰਕੇ ਜਿਹੜੀ ਘੋੜ ਸਵਾਰੀ ਆ ਜਾਂ ਘੋੜੇ ਦਾ ਕਿੱਤਾ ਬਹੁਤ ਵਧੀਆ ਹੈਗਾ।
ਬਿਲਕੁਲ ਭਾਜੀ। ਹੂੰ।
ਮਤਲਬ ਤੁਸੀਂ ਇਹ ਨਾ ਸੋਚੋ ਕਮਾਈ ਲਈ ਨਾ ਆਓ ਪਹਿਲਾਂ ਨੂੰ, ਤੁਸੀਂ ਆਪਣਾ ਪਹਿਲਾਂ ਸ਼ੌਂਕ ਲਈ ਸ਼ੁਰੂ ਕਰੋ।
ਹੂੰ।
ਟਾਈਮ ਕੰਜ਼ਿਊਮ ਹੈ, ਟਾਈਮ ਜ਼ਰੂਰ ਲੈਂਦਾ ਹੈ, ਦੇਖਭਾਲ ਕਰਨੀ ਪੈਂਦੀ ਹੈ, ਪੱਠਾ ਦਿੱਤਾ ਪਾਉਣਾ, ਪਰ ਇਹ ਹੈਗਾ ਵੀ ਤੁਹਾਨੂੰ ਕਈ ਚੀਜ਼ਾਂ ਤੋਂ ਸੇਵ ਕਰ ਸਕਦਾ ਆਉਣ ਵਾਲੇ ਸਮੇਂ 'ਚ ਤੁਹਾਨੂੰ। ਜੇ ਕੋਈ ਬੰਦਾ ਬਹੁਤ ਉਦਾਸ ਆ ਜਾਂ ਗਲਤ ਕੰਮਾਂ 'ਚ ਆ, ਸੁਸਾਈਡ ਕਰ ਲੈਂਦਾ, ਤੁਹਾਨੂੰ ਉਹ ਤੋਂ ਬਚਾਊਗਾ, ਤੁਹਾਡੇ ਘਰ ਦਾ ਖੁਸ਼ੀ ਖੇੜਾ ਵਾਪਸ ਆਊਗਾ। ਤੇ ਹੋਰ ਬੰਦੇ ਨੂੰ ਕੀ ਚਾਹੀਦਾ?
ਹਾਂਜੀ ਭਾਜੀ, ਇੱਕ ਹੋਰ ਸਵਾਲ ਆ, ਜਿਵੇਂ ਕਿ ਹੁਣ ਦੇ ਨੌਜਵਾਨ ਜਿਹੜੇ ਕਿ ਆਪਣੇ ਪਿੰਡਾਂ ਨੂੰ ਛੱਡ ਛੱਡ ਕੇ, ਸ਼ਹਿਰਾਂ ਨੂੰ ਛੱਡ ਛੱਡ ਕੇ ਕਿ ਬਾਹਰ ਜਾ ਰਹੇ ਨੇ, ਉਹਨਾਂ ਬਾਰੇ ਕੁਛ ਸਵਾਲ ਜੀ।
ਉਹ ਐ ਆ ਵੀ ਇੱਕ ਪ੍ਰੋਸੈਸ ਚੱਲ ਰਿਹਾ, ਮਤਲਬ ਇੱਕ ਸਮਾਂ ਗਾ, ਜਿਵੇਂ ਇਹ ਚਕਾ ਚੌਂਦ ਆਪਾਂ ਦੇਖਦੇ ਨਹੀਂ ਬਾਹਰ, ਜਿਵੇਂ ਹੁਣ ਮਤਲਬ ਮੈਂ ਕੈਨੇਡਾ ਚੱਲੇਗਾ, ਮੈਂ ਰੀਲ ਪਾਤੀ ਇੱਥੇ ਆ ਗਈ, ਉਹਦੀ ਅਸੀਂ ਪਿੱਛੇ ਬਿਹਾਈਂਡ ਲਾਈਫ ਨਹੀਂ ਦੇਖਦੇ।
ਹਾਂਜੀ ਭਾਜੀ।
ਦੋ ਮਿੰਟ ਲਈ ਵੀਡੀਓਸ ਦੇਖ ਕੇ ਆਪਾਂ ਵੀ ਯਾਰ ਇਹਦਾ ਨਜ਼ਾਰੇ ਲੈ ਰਿਹਾ ਬੰਦਾ।
ਹੁਣ ਆਪਣੇ ਭਰਾ ਜੱਸੀ ਵੀਰ ਹੁਣੀ ਆਪਣੀ ਸਪੋਰਟ ਕਿੰਨੀ ਕੀਤੀ ਹੈ ਆਪਾਂ ਨੂੰ, ਕੋਈ ਨੂਰ ਦਾ ਹੀਰਾ ਹੀ ਦਿੱਤਾ ਇਹ ਆਪਾਂ ਨੂੰ ਬੈਠੇ ਆਪਣੇ ਜੱਗਾ ਵੀਰਾ ਆਪਣਾ।
ਹਾਂ, ਹੁਣ ਇਹਦੇ ਇਹਨੂੰ ਦੇਖੋ, ਆਪਾਂ ਤੁਹਾਨੂੰ ਇੱਕ ਨਾ ਹੀਰਾ ਦਿਖਾਉਣੇ ਹੈਗੇ ਜਿਹੜਾ ਵੀਰ ਨੇ ਇਹਨੂੰ ਗਿਫਟ ਦਿੱਤਾ, ਜੱਸੀ ਨੇ, ਨੰਗਲ ਵਾਲੇ ਬਾਈ ਨੇ।
ਹਾਂ ਹਾਂ ਜੱਸੀ ਵੀਰੇ ਨੇ
ਕਹਿਣ ਦਾ ਭਾਵ ਵੀ ਇਹ ਪ੍ਰੋਫੈਸ਼ਨ ਦੇ ਵਿੱਚ ਆ, ਉਹ ਅੱਜ ਜਿਹੜਾ ਆਪਾਂ ਨੂੰ ਹੀਰਾ ਦਿੱਤਾ, ਉਹ ਆਉਣ ਵਾਲੇ ਸਮੇਂ ਇਸ ਤਰ੍ਹਾਂ ਘੋੜਾ ਬਣਨਾ ਹੈਗਾ, ਤੁਸੀਂ ਦੇਖਦੇ ਜਾਇਓ। ਕਹਿਣ ਦਾ ਭਾਵ ਆ ਵੀ ਇਹਨੇ ਇਨਵੈਸਟਮੈਂਟ ਕਰਿਆ ਦਾ ਟਾਈਮ ਜਿਹੜੀ ਗੇਮ ਦੇ ਰਹੇ ਆ ਅਸੀਂ, ਤੇ ਆਉਣ ਵਾਲਾ ਸਮਾਂ ਲੱਗੂਗਾ।
ਹਾਂਜੀ।
ਜੇ ਹੁਣ ਆਪਾਂ ਭੱਜਾਂਗੇ ਅੱਜ ਹੀ ਪੈਸੇ ਕਮਾਉਣ ਡਾਲਰ, ਉਹ ਵੀ ਤੁਹਾਨੂੰ ਖੁਸ਼ੀ ਨਹੀਂ ਦਊਗਾ।
ਹੂੰ
ਜੇ ਤੁਸੀਂ ਪੈਸਾ ਬਹੁਤ ਇਕੱਠਾ ਕਰ ਰਹੇ ਹੋ ਨਾ, ਪੈਸਾ ਕੋਈ ਗਾਰੰਟੀ ਨਹੀਂ ਵੀ ਤੁਸੀਂ ਉਹਦੇ ਨਾਲ ਖੁਸ਼ ਰਹੋਗੇ।
ਹੂੰ।
ਤੇ ਉਹ ਪ੍ਰੇਮੀ ਜਾਣਾ ਨਾਲ।
ਪੈਸਾ ਨਹੀਂ, ਤੁਹਾਡੇ ਗੁਣ ਜਾਣਿਆ ਤੁਹਾਡੇ ਨਾਲ। ਜੇ ਅਗਰ ਤੁਹਾਡੇ ਕੋਲ ਗੁਣ ਨੇ, ਤੁਹਾਡੇ ਕੋਲ ਪੈਸਾ ਤਾਂ ਸੰਭਲੂਗਾ, ਜੇਕਰ ਤੁਹਾਡੇ ਕੋਲ ਗੁਣ ਨਹੀਂ ਹੈਗੇ, ਪੈਸਾ ਨਹੀਂ ਸੰਭਲਣਾ ਹੈਗਾ।
ਹੁਣ ਆਪਾਂ ਨੂੰ ਬਾਬਾ ਜੀ ਬਾਹਰੋਂ ਫੋਨ ਵੀ ਆਪਣਾ ਜੱਗਾ ਵੀਰਾ ਭੈਣੀ ਰੋੜਾ ਜਿਹਦੇ ਕੋਲ ਬਾਦਸ਼ਾਹ ਘੋੜਾ ਵਾ, ਖਲੀਫਾ ਵਾ, ਹੁਣ ਆਪਣੀ ਕਿੰਨੀ ਸਪੋਰਟ ਕਰ ਰਿਹਾ ਜੱਸੀ ਵੀਰੇ ਨੰਗਲਾਂ ਹੁਣੀ। ਤੇ ਬਾਹਰ ਆਪਣੇ, ਹਾਂ ਹੁਣ ਆਪਣੇ ਜਿਹੜੇ ਬਾਹਰ ਆਪਣਾ ਭਰਾ ਕੀ ਆ ਉਹਦਾ ਨਾਂ ਮਹਿੰਦਰ ਸਿੰਘ ਬਾਈ, ਇੱਕ ਬਹੁਤ ਸਪੋਰਟ ਕਰਦੇ ਆਪਣੀ।
ਹਾਂ, ਉਹ ਬੰਦੇ ਇਸ ਲਾਈਨ ਦੇ ਵਿੱਚ ਨੇ, ਉਹ ਵੀ ਇੱਥੇ ਹੀ ਕਮਾ ਰਹੇ ਨੇ। ਆਪਣੇ ਮਹਿੰਦਰ ਸਿੰਘ ਹੈਰੀ, ਉਹ ਬਾਈ ਨੇ ਸਾਡਾ ਆਪਣਾ ਸਾਂਝਾ ਕੰਮ, ਸਾਡੇ ਕੋਲ ਮੱਝੂ ਕੇ ਲੈਣ ਦੇ ਘੋੜੇ ਆ।
ਹਾਂ
ਤੇ ਕਹਿਣ ਦਾ ਭਾਵ ਆ ਵੀ ਹੁਣ ਅਸੀਂ ਵੀ ਇੱਥੇ ਹੀ ਆਂਗੇ।
ਹੁਣ ਇੱਕ ਆਪਣੀ ਭੈਣ ਬਾਹਰ ਆ, ਉਹ ਵੀ ਆਪਣੀ ਸਪੋਰਟ ਕਰਦੀ ਆ, ਉਹਦਾ ਨਾਂ ਕੀ ਆ ਜੀ?
ਹਾਂ, ਬਹੁਤ ਸਪੋਰਟ ਕਰਦੇ ਆ ਕਮਲਜੀਤ ਦਾ ਭੈਣ ਘਰ ਦੀ ਫੈਮਿਲੀ ਦਾ ਬਹੁਤ ਜਾਣੀ
ਕਮਲਜੀਤ ਭੈਣ ਕਿਹੜੇ ਥਾਂ ਪਾਪਾ? ਹਾਂ
ਚਲੋ ਜੀ, ਵਧੀਆ ਗੱਲ ਹੈ ਜੀ, ਹਰ ਇੱਕ ਫੈਮਿਲੀ ਤੇ
ਦੀ ਹੋਣਾ ਚਾਹੀਦਾ ਹੈਗਾ। ਕਹਿਣ ਦਾ ਭਾਵ ਇਹ ਆ ਵੀਰੇ ਵੀ ਜੇ ਤਾਂ ਜਿਹੜਾ ਆਪਾਂ ਕਹਿੰਦੇ ਭੱਜ ਰਹੇ ਆ ਬੱਚੇ ਇੱਕ ਚਕਾ ਚੌਂਦ ਆ, ਉਹ ਚਕਾ ਚੌਂਦ ਦੇ ਵਿੱਚ ਆਪਾਂ ਮਤਲਬ ਕਿ ਇੱਕ ਟਾਈਮ ਹੁੰਦਾ ਜਿਹਦੇ ਵਿੱਚ ਸਾਡਾ ਸਰੀਰ ਆ, ਉਹ ਸਾਨੂੰ ਇਹ ਹੁੰਦਾ ਵੀ ਆਹ ਵੀ ਮੈਂ ਕਰ ਲਾਂ, ਆਹ ਵੀ ਚੀਜ਼ ਪਾ ਲਾਂ, ਪਰ ਇਹਦੇ ਵਿੱਚ ਹੈਪੀਨੈਸ ਨਹੀਂ ਹੈਗੀ, ਖੁਸ਼ੀ ਨਹੀਂ ਹੈਗੀ।
ਹੂੰ
ਤੁਸੀਂ ਪੈਸੇ ਕਮਾ ਲਓਗੇ ਡਾਲਰ ਕੁਝ ਸਮੇਂ ਲਈ, ਇਹ ਪਰਮਾਨੈਂਟ ਹੈਪੀਨੈਸ ਤੁਹਾਡੀ ਪਰਮਾਨੈਂਟ ਖਜ਼ਾਨਾ ਨਹੀਂ ਹੈਗਾ ਵੀ ਤੁਸੀਂ ਉਹਨੂੰ ਖੁਸ਼ ਰਹੋ ਸਾਰੀ ਉਮਰ,
ਹੂੰ।
ਹੁਣ ਜੱਗੇ ਵੀਰ ਹੁਣੀ ਆਪਣੇ ਕਿੰਨੇ ਬਾਈ ਹੁਣੀ ਕਿੰਨੇ ਆ ਸਾਰੇ ਤਕੜੇ ਬੰਦੇ।
ਥੋੜ੍ਹੇ ਸਮੇਂ ਲਈ ਆ।
ਹੁਣ ਜੇ ਕਹਿਣ ਉਹ ਬਾਈ ਹੁਣਾਂ ਸ਼ੌਂਕ ਆ, ਬਾਈ ਹੁਣੀ ਇੰਡੀਆ 'ਚ ਰਹਿੰਦੇ ਆ, ਹੁਣ ਇੱਥੇ ਬਿਜ਼ਨਸ, ਇੱਥੇ ਘੋੜਿਆਂ ਦਾ ਬਿਜ਼ਨਸ ਆ ਵੀਰੇ ਉਹਨਾਂ ਦਾ।
ਹਾਂ, ਉਹ ਵੀ ਜਾ ਸਕਦੇ ਬਾਹਰ ਬਾਈ, ਕਿੰਨੇ ਲੋਕ ਹੁਣ ਘੋੜਿਆਂ ਦਾ ਕੰਮ ਕਰਦੇ ਆ।
ਹਾਂ
ਜੇ ਤੁਸੀਂ ਬਚਣਾ ਗਾ ਵੀਰੇ, ਆਪਾਂ ਤਾਂ ਇਹ ਗੱਲ ਜਾਣਦੇ ਆ।
ਅੱਜ ਆਪਾਂ ਕਿੱਥੇ ਭਲਵਾਨ ਜੀ ਕੋਲ ਗਏ ਸੀ, ਉੱਥੇ ਕੀ ਆ ਬਾਈ ਆਪਾਂ ਨੂੰ ਕੀ ਕਹਿੰਦਾ ਜੀ, ਕੀ ਆ ਹੁਣ ਧਾਂਦਰੇ ਬਾਈ ਕਹਿੰਦੇ ਵੀ ਅਸੀਂ ਬਾਹਰ ਜਾਂਦੇ ਨਹੀਂ, ਹੁਣ ਨਫ਼ਰਤ ਆ।
ਧਾਂਦਰੇ, ਅਸੀਂ ਧਾਂਦਰੇ ਆ ਸੀ। ਹਾਂ, ਉਹਨਾਂ ਨੇ ਬੱਚਾ ਇੱਥੇ ਹੀ ਰੱਖਿਆ, ਉਹਨਾਂ ਦੇ ਘੋੜੇ ਅਸੀਂ ਕੱਢ ਕੇ ਆਉਂਦੇ ਆ।
ਹਾਂ ਬੱਚੇ ਨੇ
ਧਾਂਦਰਾ ਧੰਨਾ ਸਿੰਘ ਸਟੱਡ ਫਾਰਮ, ਉਹਨਾਂ ਦੇ ਪੁਰਾਣੇ ਬੁਲਦ ਵੀ ਭਜਾਉਂਦੇ ਰਹੇ ਆ।
ਨਾਲੇ ਇਸ ਵਕਤ ਬਾਈ ਹੁਣੀ ਸਰਪੰਚ ਆ ਨਾ ਜੀ। ਹਾਂ
ਅਸੀਂ ਉਹਨਾਂ ਦੇ ਜਾਂਦੇ ਜਾਣੇ, ਉਹਨਾਂ ਦਾ ਬੇਟਾ ਇੱਥੇ ਹੀ ਹੈਗਾ, ਇੱਕ ਬੇਟਾ ਬਾਹਰ ਆ, ਪਰ ਇੱਕ ਬੇਟਾ ਉਹਨਾਂ ਨੇ ਇੱਥੇ ਹੀ ਰੱਖ ਲਿਆ ਮੌਜੂਦਾ ਸਰਪੰਚ ਨੇ।
ਨਾਲੇ ਮੌਜੂਦੇ ਸਰਪੰਚ ਆ ਹੁਣ ਦੇ ਉਹ
ਪਰ ਕਹਿਣ ਦਾ ਭਾਵ ਆ ਵੀ ਕਿ ਉਹਨਾਂ ਨੇ ਦੇਖ ਲਿਆ ਯਾਰ, ਹੁਣ ਆਪਣੇ ਕੋਲ ਦੁਨੀਆ ਦੀ ਹਰੇਕ ਸ਼ੈ ਆ ਵੀਰੇ ਇਸ ਵਕਤ, ਕੋਈ ਚੀਜ਼ ਮਟੀਰੀਅਲਿਸਟਿਕ ਚੀਜ਼ ਵੀ ਖਰੀਦਣੀ ਆ।
ਦੁਨੀਆਦਾਰੀ।
ਪਹਿਲਾਂ ਸਮੇਂ ਦੇ ਵਿੱਚ ਕੋਈ ਸਾਈਕਲ ਵੀ ਨਹੀਂ ਮਿਲਦਾ ਹੁੰਦਾ ਸੀਗਾ, ਤੁਰ ਕੇ ਜਾਂਦੇ ਸੀ ਲੋਕ, ਕੱਚੇ ਰਾਹ ਹੁੰਦੇ ਸੀ, ਗੱਡੇ ਜਾਂਦੇ ਸੀਗੇ।
ਨਹੀਂ ਮਿਲਦਾ, ਸਹੀ ਗੱਲ ਹੈ ਭਾਜੀ। ਹਾਂਜੀ, ਗੱਡਿਆਂ ਤੇ ਜਾ ਰਹੇ ਸੀ ਭਾਈ ਪਹਿਲੇ ਸਮਿਆਂ 'ਚ ਗੱਡੇ ਹੁੰਦੇ ਸੀ।
ਅੱਜ ਦੇ ਸਮੇਂ 'ਚ ਕਿਹੜੀ ਚੀਜ਼ ਤੁਹਾਨੂੰ ਮੰਨ ਲਓ ਵੀ ਇਸ ਵਕਤ ਆਪਣੇ ਕੋਲੇ ਨਹੀਂ ਹੈਗੀ, ਤੁਸੀਂ ਮਾਲ 'ਚ ਜਾਓ ਜਾਂ ਕਿਤੇ ਵੀ ਜਾਓ, ਚੀਜ਼ ਤੁਹਾਡੇ ਕੋਲੇ ਅਵੇਲੇਬਲ ਆ, ਤੇ ਕਿਹੜੀ ਚੀਜ਼ ਨਹੀਂ, ਫਿਰ ਅਸੀਂ ਫੇਰ ਵੀ ਖੁਸ਼ ਨਹੀਂ ਹੈਗੇ।
ਹਾਂਜੀ ਹਾਂਜੀ ਭਾਜੀ।
ਫਿਰ ਇਹਨੂੰ ਹੁਣ ਆਪਣਾ ਕੋਈ ਨੂਰ ਦਾ ਹੀਰਾ ਕੱਢ ਕਿੱਥੇ ਲਿਆ ਕੇ ਦਿਖਾਈਏ,
ਹੂੰ।
ਹਾਂ, ਲਿਆ ਦਿਖਾ ਬਾਈ।
ਹਾਂਜੀ ਭਾਜੀ।
ਲੈ ਕੇ ਆਏ ਭਰਾ ਨੇ ਆਪਾਂ ਨੂੰ ਗਿਫਟ ਕਰਿਆ ਕੋਈ ਨੂਰ ਦਾ ਹੋਰ ਹੀਰਾ ਵੀਰੇ ਦੇ ਲਾ।
ਹਾਂਜੀ ਵੀਰੇ।
ਕੋਈ ਨਹੀਂ, ਅੱਜ ਦੇ ਟਾਈਮ 'ਚ ਕੋਈ ਐ ਕਿਸੇ ਨੂੰ ਗਿਫਟ ਨਹੀਂ ਕਰਦਾ, ਕੀ ਆਪਾਂ ਨੂੰ ਸ਼ੌਂਕ ਹੈ ਇਹ ਚੀਜ਼ ਦਾ।
ਇਹ ਦੇਖੋ, ਇਹ ਦਿੱਖ ਦੇਖੋ ਤੁਸੀਂ ਵੀਰੇ ਦੀ ਖੜਨੀ ਦੇਖੋ,
ਹੂੰ।
ਦੇ ਲੈ ਵੀਰੇ।
ਖੜਨੀ ਦੇਖੋ।
ਹਾਂਜੀ ਵੀਰੇ।
ਇਹ ਹੁਣ ਮਹਾਰਾਜ ਜਾਣੇ ਵੀ ਇਹਨੇ ਇਹਦਾ ਕਿੱਦਾਂ ਕਿੱਦਾਂ ਨਾਂ ਕੱਢ ਦੇਣਾ ਹੈਗਾ।
ਇਹਨੂੰ ਬੈਸਟ ਕੀਤਾ।
ਕੀ ਆ ਵੀਰੇ, ਅੱਜ ਦੇ ਟਾਈਮ 'ਚ ਕੋਈ ਬੰਦਾ ਐਂ ਦਿਲਾ ਹੁਣ ਕਹੀਏ ਆਪਾਂ ਕੋਈ ਬੰਦਾ ਦੰਦਾ ਨੀ ਚੀਜ਼, ਕਿਉਂ ਉਹ ਉਹਨਾਂ ਦਾ ਦਿਲ
ਇਹਦਾ ਨਾਂ ਰੱਖਿਆ ਬਗੈਂਬੋ, ਬਗੈਂਬੋ
ਠੀਕ ਹੈ ਸਰ।
ਦਿਲ ਉਹਨਾਂ ਦਾ ਪੂਰਾ ਅਮੀਰ ਬੰਦਾ ਵਾ।
ਖੁਸ਼ੂ ਆ, ਬਗੈਂਬੋ ਖੁਸ਼ੂ ਆ, ਹਾਂ ਬਗੈਂਬੋ ਖੁਸ਼ੂ ਉਹ ਰੱਖਿਆ ਇਹਦਾ ਨਾਂ।
ਅਮਰੀਸ਼ਪੁਰੀ ਵਾਲਾ ਮਕੈਂਬੋ ਖੁਸ਼ ਹੋਊਗਾ।
ਤੇ ਤੁਸੀਂ ਦੇਖੋ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਕੀ
ਠੀਕ ਹੈ,
ਕੀ ਬਣੂ
ਇਹ ਕੀ ਕਰਾ ਦੂ ਇਹਦਾ, ਹਨਾ।
ਸਹੀ ਗੱਲ ਹੈ ਜੀ,
ਕਿਉਂ ਵੀਰੇ, ਹੁਣ ਦੇ ਟਾਈਮ 'ਚ ਲੱਖ ਰੁਪਈਆ ਦਾ ਫੀਸ ਆ।
ਦੇਖੋ ਇਹਦੀ ਖੜਨੀ ਦੇਖੋ, ਇਹ ਇਹੀ ਖੜਨੀ ਦੀ ਐਂਡ ਤੇ ਹੋਣੀ ਹੈ।
ਕਿ ਆਪਣੇ ਜੱਗਾ ਵੀਰ, ਜੱਸੀ ਵੀਰ ਨੰਗਲਾਂ, ਇਹਨਾਂ ਦਾ ਸੰਯੋਗ ਪੂਰਾ ਫੁੱਲ ਨਹੀਂ।
ਹਾਂ
ਅੱਜ ਕੱਲ ਕਿਹੜਾ ਦਿੰਦਾ ਏ ਬੱਚਾ?
ਸਹੀ ਗੱਲ ਆ ਭਾਈ।
ਬਹੁਤ ਵਧੀਆ
ਕੀ ਇਹ ਮੇਰਾ ਸ਼ੌਂਕ ਆ, ਮੈਨੂੰ ਮਿਹਨਤ ਆ ਮੇਰੀ ਕਿੰਨੇ ਟਾਈਮ ਦੀ।
ਹੈ ਬਾਈ।
ਬਹੁਤ ਬਹੁਤ ਭਾਜੀ।
ਬਾਕੀ ਆਪਣੇ ਭਰਾ ਬਾਹਰ ਬੈਠੇ ਆ, ਉਹਨਾਂ ਦਾ ਸੰਯੋਗ ਬਹੁਤ ਆ।
ਹਾਂਜੀ, ਨਹੀਂ ਵਧੀਆ ਵਧੀਆ ਵੀਰ, ਉਹਨਾਂ ਦੇ ਆਪਣੇ ਦੇ ਨਾਮ ਜੋ ਵੀ ਚੱਲ ਆ ਰਹੇ ਨੇ ਬਸ।
ਕੀ ਸੀ?
ਪੇਜ ਜਿਹੜਾ ਚੱਲਦਾ ਗਾ ਘੋੜੇ ਟ੍ਰੇਨ ਕਰਨ ਵਾਸਤੇ, ਲਾਡੀ ਮੱਟੂ ਦਾ ਜਿਹੜਾ ਬਾਈ
ਠੀਕ ਹੈ ਜੀ।
ਹਾਂ ਹਾਂਜੀ,
I am Ladi Mattu ਜਿਹੜਾ ਇੰਸਟਾਗ੍ਰਾਮ ਤੇ ਪੇਜ ਚੱਲਦਾ ਗਾ, ਤੇ ਇੱਕ ਭਲਵਾਨ ਪੰਜੇਰ ਵਾਲਾ ਆਪਣਾ ਫੇਸਬੁੱਕ ਤੇ ਪੇਜ ਚੱਲਦਾ ਜਿਹਦੇ ਤੇ ਵੀਡੀਓ ਪਾਉਂਦੇ ਆ ਅਕਸਰ ਹੀ ਘੋੜੇ ਟ੍ਰੇਨ ਕਰਦੇ ਆ।
ਹਾਂਜੀ ਹਾਂਜੀ।
ਤੇ ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਬ੍ਰਦਰ, ਤੁਸੀਂ ਜਿਹੜਾ ਟਾਈਮ ਦਿੱਤਾ ਹੈਗਾ।
ਧੰਨਵਾਦ ਵੀਰੇ ਦਾ ਪਹੁੰਚੇ ਸਾਡੇ ਕੋਲੇ, ਟਾਈਮ ਕੱਢਿਆ।
ਸੋ ਹੋਪ ਸੋ ਆਪਾਂ ਨੈਕਸਟ ਟਾਈਮ ਫੇਰ ਮਿਲਾਂਗੇ। ਤੇ ਆਪਾਂ
ਤੇ ਭਾਈ ਆਪਣਾ ਨੰਬਰ ਉਹ ਬੋਲ ਦਿਓ ਸਰ।
ਨੰਬਰ ਹੈਗਾ ਅਠਾਨਵੇਂ ਇੱਕ ਅਠਵੰਜਾ ਉੱਨੀ ਦੋ ਸੌ ਪੰਜ ਜਿਹੜਾ ਹੈਗਾ।
ਹਾਂਜੀ ਵੀਰ, ਜਿਵੇਂ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਸੌ।
ਹਾਂਜੀ ਹਾਂ, ਲਾਡੀ ਮੱਟੂ ਦਾ ਇਕਿਆਸੀ ਚਾਰ।
ਇਕਿਆਸੀ ਨੌ ਅਠਵੰਜਾ ਪੰਤਾਲੀ ਅੱਠ ਨੜਿਨਵੇਂ।
ਠੀਕ ਹੈ ਭਾਜੀ, thank you.
ਹਾਂ, thank you brother, ਤੁਹਾਡਾ ਬਹੁਤ।